ਮੰਬੀਰ ਦਵਿੰਦਰ ਸਿੰਘ ਮੇਰਾ ਨਾਮ ਹੈ ਜੀ ਮੈਂ ਮਾਡਰਨ ਟਾਊਨ ਨਾਲ ਛੋਟੀ ਜੀ ਰੋਂਠੀਆਂ ਦੀ ਕਾਰਟ ਲਾਉਣਾ ਫੁੱਲ ਆਈਟੀ ਜੀ ਦੇਸੀ ਕੀ ਹੁੰਦੀ ਰਹੋ ਉੱਥੇ ਜੀ ਪਰਸੋਂ ਮੇਰੇ ਕੋ ਕਪਲੇਸ਼ ਸ਼ਰਮਾ ਜੀ ਕਮੇਡੀਅਨ ਜਿਹੜੇ ਹੈ ਜੀ ਵਿਦ ਆਪਣੀ ਸਾਰੀ ਫੈਮਿਲੀ ਨਾਲ ਆਏ 4-5 ਕਾਰਾਂ ਨਾਲ ਮੈਡਮ ਤੇ ਉਸ ਤੋਂ ਅਗਲੇ ਦਿਨੀ ਮੇਰਾ ਰੂਟੀਨ ਵਾਈਜ਼ ਕੰਮ ਚੱਲ ਰਿਹਾ ਸੀ ਪਿਛਲੇ ਤਕਰੀਬਨ 3 ਕੁ ਮਹੀਨੇ ਤੋਂ ਬਹੁਤ ਕਿਰਪਾ ਸਹਿਯੋਗ ਦਿੱਤਾ ਤੁਹਾਡੇ ਸਾਰਿਆਂ ਦੀ ਅশীরਵਾਦਾ ਸੀ ਜੀ ਤੇ ਮੈਨੂੰ ਅਗਲੇ ਦਿਨ ਸਵਾ 12:00 ਵਜੇ ਤਕਰੀਬਨ ਸਵਾ 12:00 ਸਾਢੇ 12:00 ਵਜੇ ਐਸ ਐਚਓ ਸਾਹਿਬ ਅਜੈਬ ਸਿੰਘ ਜੀ ਮੇਰੇਤੇ ਕੇਸ ਦਰਜ ਕਰਦੇ ਨੇ ਔਰ ਮੇਰੇਤੇ ਕੇਸ ਦਰਜ ਕਰਨ ਤੋਂ ਬਾਅਦ ਉਹਨਾਂ ਨੇ ਮੇਰੇ ਨਾਲ ਜਿਹੜੀ ਤਸ਼ੱਦਦ ਕੀਤੀ ਹੈ ਜੀ ਮੇਰੇ ਨਾਲ ਜਿਹੜੀ ਮਾਰਕੁੱਟ ਕੀਤੀ ਬੰਦ ਕਮਰੇ 'ਚ ਉਹ ਮੇਰੇ ਨਾਲ ਬਹੁਤ ਗਲਤ ਕੀਤਾ ਹੈ ਜੀ ਪਾਪਾ ਜੀ ਕਿਸ ਕਿਉਂ ਸੀ ਕਿਉਂ ਕੀਤਾ ਬਿਨਾ ਮਤਲਬ ਤੋਂ ਮੈਡਮ ਇਹ ਕੇਸ ਦਰਜ ਜੇ ਮੈਂ ਟਾਈਮਿੰਗ ਦੀ ਕੋਈ ਕਮਿਸ਼ਨਰ ਸਾਹਿਬ ਦੀ ਟਾਈਮਿੰਗ ਦੀ ਉਲੰਘਣਾ ਕੋਈ ਕੀਤੀ ਹੈ ਉਹ ਮੇਰੇ ਤੇ ਕੇਸ ਕੀਤਾ ਜਾਵੇ ਕੋਈ ਨਹੀਂ ਹਾਂ ਜੀ ਐਸੀ ਇੱਕ ਛੋਟਾ ਜਿਹਾ ਪਰੋਂਠੇ ਰਾਤ ਕੋਈ ਮਿਹਨਤ ਕਰਦਾ ਉਹਨੂੰ ਮਿਹਨਤ ਨਹੀਂ ਕੀਤੀ ਕਰਨ ਦੇ ਮਤਲਬ ਮਿਹਨਤ ਨਹੀਂ ਕਰ ਸਕਦਾ ਜੀ ਮਾਡਲ ਟੌਰ ਕਰਕੇ ਕਿੱਥੇ ਕਰਕੇ ਆਪਣੀ ਆ ਮਾਡਲ ਟੌਰ ਸਜੇ ਕਰਾਉਂਦੇ ਨੇ ਕੋਈ ਕਿਸ ਕਿਸ ਬਿਹਫ ਤੇ ਕੀਤਾ ਗਿਆ ਤੁਹਾਡੇ ਕੇਸ ਬਸ ਉਹਦਾ ਜੀ ਹੋਰ ਕਿਤੇ ਧੱਕਾ ਚੱਲਦਾ ਨਹੀਂ ਹਾਂਜੀ ਗਰੀਬ ਤੇ ਧੱਕਾ ਚੱਲਦਾ ਉਹ ਕਰ ਰਹੇ ਨੇ ਗੱਲ ਨਹੀਂ ਸਮਝੇ ਤੁਸੀਂ ਥੋੜਾ ਕਲੀਅਰ ਕਰੋ ਕਿ ਕੀ ਕਾਰਨ ਰਹੇ ਜਿਹੜਾ ਉਹ ਮੈਂ ਕੁਝ ਨਹੀਂ ਮਿਹਨਤ ਕਰ ਰਿਹਾ ਜੀ ਹਾਂਜੀ ਇਹਦੇ ਕੋਈ ਕੰਬਲ ਸ਼ਰਮਾ ਆ ਗਿਆ ਮਿਹਨਤ ਕਰ ਰਿਹਾ ਉੱਠ ਰਿਹਾ ਆਪਾਂ ਉੱਠਣ ਨਹੀਂ ਦੇ ਰਾ ਕਿਸੇ ਜੀ ਫਿਰ ਇਸ ਦੇ ਰਿਲੇਟਿਡ ਹਜੈਬ ਸਿੰਘ ਵੀ ਇਲਾਕੇ ਚ ਇੰਨਾ ਮਾੜੇ ਕੰਮ ਚੱਲ ਰਹੇ ਨੇ ਹਾਂਜੀ ਉਹ ਨਹੀਂ ਦਿਖਦੇ ਉਹਨੂੰ ਕਿਉਂਕਿ ਉੱਥੇ ਪੈਸੇ ਪਹੁੰਚ ਜਾਂਦੇ ਨਹੀਂ ਕਿਹੜੇ ਮਾੜੇ ਕੰਮ ਚੱਲ ਮਾੜੇ ਕੰਮ ਸਭ ਨੂੰ ਪਤਾ ਹੈ ਜੀ ਮ사ਜ ਸੈਂਟਰ ਨਹੀਂ ਚੱਲ ਰਹੇ ਹੈ ਜੀ ਸੱਟਾ ਬਾਜੀ ਨਹੀਂ ਚੱਲ ਰਹੀ ਹੈ ਕੋਈ ਹੋਰ ਵੀ ਜੂਆ ਨਹੀਂ ਚੱਲ ਰਹੀ ਹੈ ਹੋਰ ਕਿਹੜੇ ਮਾੜੇ ਕੰਮ ਨਹੀਂ ਚੱਲਦੇ ਸਭ ਕੁਝ ਚੱਲਦਾ ਪਿਆ ਜੀ ਸਭ ਨੂੰ ਸਭ ਪਤਾ ਹੈ ਜੀ ਤੁਹਾਡੇ ਨਾਲ ਇੱਕ ਵਾਰੀ ਆ ਕੇ ਉਹਨਾਂ ਨੇ ਗੱਲਬਾਤ ਕਰਨ ਦੀ ਕੋਸ਼ਿਸ਼ ਕੋਈ ਕੋਸ਼ਿਸ਼ ਨਹੀਂ ਸਿੱਧਾ ਆ ਕੇ ਮੈਨੂੰ ਕਿਹਾ ਤਿੰਨ ਮਿੰਟ ਵਿੱਚ ਬੰਦ ਕਰ ਲਿਆ ਭਾਈ ਇਹਨੇ ਤਾਂ ਤੇ ਦਿੱਤੇ ਕੇਸ ਦਰਜ ਹੋਣਾ ਜੀ ਆਉਂਦੇ ਹੀ ਉਹਨੇ ਇੱਕ ਮਾਰਕੀਟ ਸਟਾਰਟ ਕਰਤੀ ਵੀ 25 30 ਜਾਣੇ ਆਏ ਨਹੀਂ ਮੇਰੇ ਕੋਲ ਹਾਂਜੀ ਥਾਣੇ ਲਿਜਾ ਕੇ ਉਹਨੇ ਕਿਸ ਸਮੇਂ ਆਂਦੇ ਨੇ ਉਹ ਵਿਅਕਤੀ ਤੇ ਕਦੋਂ ਕਦੋਂ ਤੋਂ 12:00 12:30 ਮੈਨੂੰ ਟਾਈਮਿੰਗ ਐਗਜ਼ੈਕਟ ਨਹੀਂ ਪਤਾ ਜੀ ਹਾਂਜੀ ਰਾਤ ਨੂੰ ਮਲੇ ਹਾਂਜੀ ਰਾਤ ਦੇ ਸਮੇਂ ਹਾਂਜੀ ਹਾਂਜੀ ਤਾਂ ਕੋਈ ਪੇਜ ਵਗੈਰਾ ਤੁਹਾਡੇ ਕੋਲ ਨਹੀਂ ਨਹੀਂ ਕੋਈ ਜੀ ਉਹ ਪੁਲਿਸ ਅਫਸਰ ਜੀ ਟਾਈਮ ਇੰਨਾ ਦੇਣ ਬੰਦੇ ਨੂੰ 30 ਬੰਦੇ ਇੱਕ ਬੰਦਾ ਕੱਲ ਆ ਕੀ ਕਰੇਗਾ ਜੀ 30 ਬੰਦੇ ਆ ਜੀ ਅੱਛਾ ਜਦੋਂ ਪਹੁੰਚਦੇ ਨੇ ਉੱਥੇ ਫੇ ਕੀ ਕੀ ਗੱਲਬਾਤ ਸ਼ੁਰੂ ਕਿੱਦਾਂ ਹੁੰਦੀ ਥੋੜੀ ਸ਼ੁਰੂ ਜੀ ਕਹਿੰਦੇ ਅੱਡਾ ਬੰਦ ਕਰ ਦੋ ਜੀ ਮੈਂ ਠੀਕ ਹੈ ਜੀ ਇਹ ਉਹਨਾਂ ਨੇ ਕਹਿੰਦਾ ਟਾਈਮ ਨਹੀਂ ਦਿੱਤਾ ਇਨ ਦਾ ਮੀਨ ਟਾਈਮ ਇੱਕ ਅਫਸਰ ਨੇ ਮੈਨੂੰ ਗਾਲ ਗੱਡੀ ਅਜੈਬ ਸਿੰਘ ਵੀ ਨਾਲ ਉੱਥੇ ਹੀ ਸੀਗਾ ਜੀ ਉਹਨਾਂ ਨੇ ਗਾਲਾਂ ਕੱਢੀਆਂ ਜੀ ਗਾਲਾਂ ਕੱਢਣ ਤੋਂ ਬਾਅਦ ਮੈਨੂੰ ਬਿਠਾਇਆ ਗੱਡੀ 'ਚ ਮੈਂ ਬਹਿ ਗਿਆ ਜੀ ਕੇਸ ਦਰਜ ਕੀਤਾ ਥਾਣੇ ਜਾ ਕੇ ਮੇਰ ਨਾਲ ਉਹ ਹਾਲਤ شدت ਪਤੀ ਨਾਲ ਪੂਰੀ ਰਾਤ ਜੀ ਪਰਮਾਤਮਾ ਕਿਸੇ ਨਾਲ ਐਦਾਂ ਦਾ ਹੁੰਦਾ ਨਹੀਂ ਇੱਥੇ ਤੁਹਾਡੇ ਨਾਲ ਮਾਰਕੁੱਟ ਕੀਤੀ ਗਈ ਹਾਂਜੀ ਮਾਰਕੁੱਟ ਜੀ ਉਸ ਤੋਂ ਬਾਅਦ ਕੋਈ ਤੁਸੀਂ ਸਿਵਲ ਹਸਪੀਟਲ ਜਾ ਕੇ ਕੋਈ ਐਮਲਰ ਕਰਾਈ ਜਾਂ ਕੁਝ ਕਰਾਈ ਮੈਂ ਨਹੀਂ ਕੁਝ ਨਾ ਮੇਰ ਕੋਲ ਟਾਈਮ ਸੀ ਮੈਂ ਉਥੋਂ 6:30-4:5 ਵਜੇ ਨਿਕਲੇ ਆ ਨਾ ਮੈਨੂੰ ਕੋਈ ਮੋਜ ਸੀ ਜੀ ਜੋ ਉਹਨਾਂ ਨੇ ਮੇਰ ਨਾਲ ਕੀਤਾ ਨਾ ਧੱਕਾ ਪ੍ਰਮਾਤਮਾ ਕਿਸੇ ਨਾਲ ਹੋ ਵੀ ਨਾ ਤੁਸੀਂ ਕੱਲੇ ਉਥੋਂ ਜਦੋਂ ਨਿਕਲੇ ਹੋ ਕੱਲੇ ਹੀ ਨਿਕਲੇ ਹੋ ਕਿ ਕੋਈ ਲੈਣਾ ਹੈ ਅਧਿਕਾਰੀ ਦੇ ਨਾਲ ਗੱਲਬਾਤ ਕੀਤੀ ਮੈਂ ਮੈਂ ਅਰਪੀ ਸ਼ੁਕਲਾ ਜੀ ਨਾਲ ਕੀਤੀ ਏ ਡੀ ਜੀ ਪੀ ਰਹੇ ਨੇ ਆਪਣੇ ਇੱਥੇ ਪਹਿਲੇ ਕਮਿਸ਼ਨਰ ਸਾਹਿਬ ਰਹੇ ਨੇ ਫਿਰ ਆਈ ਜੀ ਰਹੇ ਨੇ ਮੈਂ ਉਹਨਾਂ ਨੇ ਨਿਗਾਹਚ ਕੀਤਾ ਹੈ ਕਿ ਇਸ ਕਿ ਆਪਣੇ ਆਈ ਜੀ ਸਾਹਿਬ ਦੀ ਵੀ ਆਈ ਜੀ ਸਾਹਿਬ ਨਹੀਂ ਮਿਲੇ ਮੈਨੂੰ ਕਮਿਸ਼ਨਰ ਸਾਹਿਬ ਦੀ ਵੀ ਨਿਗਾਹਚ ਕੀਤਾ ਜੀ ਕੀ ਕਹਿੰਦੇ ਨੇ ਕੁਛ ਨਹੀਂ ਜੀ ਉਹਨਾਂ ਨੇ ਕੀ ਕਹਿਣਾ ਹੈ ਅਫਸਰ ਪੀ ਕਹਿੰਦੇ ਹੁੰਦੇ ਸੀ ਪਤਾ ਹੀ ਆਪਾਂ ਨੂੰ ਅਜੇ ਕੋਈ ਸੀਸੀਟੀਵੀ ਫੁਟੇਜ ਕੋਈ ਸਾਹਮਣੇ ਆਈ ਨਹੀਂ ਕੋਈ ਕਢਵਾਉਣ ਦੀ ਕੋਸ਼ਿਸ਼ ਕੀਤੀ ਨਹੀਂ ਟਾਈਮ ਹੀ ਕਦੋਂ ਮਿਲੇ ਮੈਡਮ ਕੱਲ ਰਾਤੀ ਇਹ ਸਾਰਾ ਸੀਨ ਹੋਇਆ ਔਰ ਨਿੰਕ ਜੀ 6:00 ਵਜੇ ਉੱਠ ਕੇ ਇੱਥੇ ਫੇਰ ਸੁੱਏ ਹੁੰਦੇ ਧੱਕੇ ਖਾ ਰਿਹਾ ਨਹੀਂ ਜਦੋਂ ਮੈਨੂੰ ਕੋਈ ਸ਼ਰਮਾ ਤੁਹਾਡੇ ਕੋਲ ਆਏ ਸੀ ਪਰਸੋਂ ਰਾਤ ਦੀ ਗੱਲ ਪਰਸੋਂ ਰਾਤ ਕੀ ਕੋਈ ਕਰਾਊਡ ਵਗੈਰਾ ਵੀ ਕੋਈ ਕਰਾਊਡ ਨਹੀਂ ਜੀ ਕੋਈ ਕਰਾਊਡ ਨਹੀਂ ਮੈਨੂੰ ਕਿ ਤੁਸੀਂ ਵਾਇਲੈਂਟ ਕੋਈ ਕੁਝ ਵੀ ਨਹੀਂ ਅਜੇ ਤੱਕ ਮੈਡਮ ਨਾ ਅਸੀਂ दारू ਪੀਏ ਨਾ ਪਲਾਈਏ ਨਾ ਕੋ ਮਾਰੀ ਨਹੀਂ ਕੋਈ ਇੱਕ ਵੀ ਕਹਦੇ ਇੱਕ ਵੀ ਕੋਈ ਹੁੱਲੜਬਾਜੀ ਹੋਈ ਹੋਵੇ ਮਾੜਾ ਕੰਮ ਹੋਇਆ ਹੋਵੇ ਇੱਕ ਗੱਡੀ ਨੇ ਵੀ ਆ ਕੇ ਖਾਪ ਪਾਈ ਹੋਵੇ ਸਾਡੇ ਕੋਲ ਆ ਕੇ ਇੱਕ ਪ੍ਰੂਫ ਕਰ ਦਨ ਜੀ ਮੈਂ ਕਹਿੰਦਾ ਮੇਰੇ ਤੇ ਇੱਕ ਹੋਰ ਕੇਸ ਦਰਜ ਕਰਤਾਂ ਇਹ ਪਰੌਂਠਿਆਂ ਵਾਲੇ ਤੇ ਕੇਸ ਦਰਜ ਕਰ ਸਕਦੇ ਨੇ ਹੋਰ ਕਿਤੇ ਵੱਡੀ ਥਾਵਾਂ ਤੇ ਇਹਨਾਂ ਦਾ ੱੱਕਾ ਨਹੀਂ ਚੱਲਦਾ ਅਗਲੇ ਮਿੰਟ ਤੋਂ ਪਹਿਲੇ ਤਾਂ ਬਦਲੀਆਂ ਕਰਾ ਦਿੰਦੇ ਨੇ ਜੀ ਨਹੀਂ ਹੁਣ ਕੋਈ ਤੁਹਾਡੇ ਵੱਲੋਂ ਕੋਈ ਕੰਪਲੇਂਟ ਵਗੈਰਾ ਕੁਝ ਦਿੱਤੀ ਕਿ ਨਹੀਂ ਕੋਈ ਕੰਪਲੇਂਟ ਨਹੀਂ ਜੀ ਕੰਪਲੇਂਟ ਲੈਣੀ ਕਿੰਨੇ ਜੀ ਰੌਂਡੀਆਂ ਵਾਲੇ ਕੋਈ ਕਿਸੇ ਅਫਸਰ ਵੱਡੇ ਨੇ ਕੰਪਲੇਂਟ ਲੈਣੀ ਐਸ ਐਚਓ ਕੋਲ ਜਾਂ ਹੋਰ ਅਫਸਰਾਂ ਕੋਲ ਮੈਂ ਤਾਂ ਤੁਹਾਡੇ ਕੋ ਆਇਆ ਕਿ ਜੀ লাশ ਮੈਨੂੰ ਮੇਰੀ ਭਾਬੀ ਨੇ ਕਿਹਾ ਮੇਰੇ ਭਰਾ ਨੇ ਕਿਹਾ ਅੱਕ ਕੇ ਅਜੀ ਲਾਸਟ ਜੇ ਜਾਣਾ ਹੈ ਤੁਸੀਂ ਤੇ ਪ੍ਰੈਸ ਕਲੱਬ ਜਾਓ ਉੱਥੇ ਤੁਹਾਨੂੰ ਇਨਸਾਫ ਮਿਲਣਾ ਹੋਰ ਕਿਤੇ ਨਹੀਂ ਮਿਲ ਸਕਦਾ ਮੈਂ ਤਾਂ ਮਹਾਰਾਜ ਨੂੰ ਮੰਨਦਾ ਜੀ ਅਜੀ ਤੇ ਦੂਜਾ ਦੁਨੀਆਦਾਰੀ ਚ ਪ੍ਰੈਸ ਕਲੱਬ ਆ ਗਿਆ ਜੀ ਤੁਸੀਂ ਮੈਨੂੰ ਇਨਸਾਫ ਦਿਵਾ ਸਕਦੇ ਹੋ ਕੀ ਮੰਗ ਕਰਦੇ ਹੋ ਬਸ ਮੈਨੂੰ ਜਿਹੜਾ ਇਹਨਾਂ ਨੇ ਐਸਐਚਓ ਨੇ ਤੇ ਹੋਰ ਅਫਸਰਾਂ ਨੇ ਮੈਨੂੰ ਧਮਕੀ ਦਿੱਤੀ ਹੈ ਉਹ ਮੈਨੂੰ ਖਤਰਾ ਵੀ ਹੈ ਬਹੁਤ ਵੱਡਾ ਕੋਈ ਛੋਟੀ ਗੱਲ ਨਹੀਂ ਹੋਈ ਰਾਤੀ ਇੱਕ ਪਰੋਂਠੇ ਵਾਲੇ ਨੂੰ ਹੱਥ ਪਾਇਆ। ਉਹ ਮਾੜਾ ਕੰਮ ਉਹਨਾਂ ਨੇ ਕੀਤਾ ਮੇਰੇ ਨਾਲ। ਕੋਈ ਬੜਾ ਅੱਛਾ ਕੰਮ ਨਹੀਂ ਕੀਤਾ। ਤਾਂ ਪਰੋਂਠੇ ਵੇਚ ਰਹੇ ਸੀ। ਮਾੜਾ ਕੰਮ ਇੱਕ ਮੈਨੂੰ ਪ੍ਰੂਫ ਕਰ ਦਨ ਕਿ ਵੀਰ ਜੁਲਿੰਦਰ ਸਿੰਘ ਤੂੰ ਆ ਮਾੜਾ ਕੰਮ ਕੀਤਾ ਹੈ। ਮੈਂ ਤਾਂ ਸਭ ਇੱਜ਼ਤ ਮਾਣ ਵਧਿਆ ਆਪਣੇ ਜ਼ਿਲਦਾਰਤਾ ਜੀ। ਇੱਥੇ ਮੇਰੇ ਕੋ ਕਬੇ ਸ਼ਰਮਾ ਜੀ ਆਏ ਨੇ। ਹਾਂ ਜੀ ਆਪਣੇ ਸ਼ਹਿਰ ਦਾ ਇੱਜ਼ਤ ਵਧੀ ਹੈ। ਮੈਂ ਕੋਈ ਮਾੜਾ ਕੰਮ ਨਹੀਂ ਕੀਤਾ ਕਿਸੇ। ਕੋਈ ਮਾੜਾ ਕੰਮ ਮੈਨੂੰ ਪ੍ਰੂਫ ਕਰ ਦਨ ਵੀਰ ਜੁਲਿੰਦਰ ਤੂੰ ਆ ਮਾੜਾ ਕੰਮ ਕੀਤਾ। ਲੇਕਿਨ ਤੁਹਾਨੂੰ ਇੱਕ ਵਾਰੀ ਦੱਸ ਦਈਏ ਕਿ ਕਮਿਸ਼ਨਰ ਸਾਹਿਬ ਦੇ ਆਰਡਰ ਨੇ ਕੀ ਕੋਈ ਉਹਨਾਂ ਦਾ ਆਰਡਰ ਮੈਂ ਜਾਣੀ ਜੀ ਮੈਨੂੰ ਪਤਾ ਹੈ ਜੀ ਮੈਂ ਉਹਨਾਂ ਦੇ ਆਰਡਰ ਤੋਂ ਬਾਅਦ ਮੈਂ ਡੀਸੀ ਸਾਹਿਬ ਕੋਲ ਪੇਸ਼ ਹੋਇਆ ਰਿਕੁਐਸਟ ਕਰਨ ਲਈ ਡੀਸੀ ਸਾਹਿਬ ਨੇ ਮੈਨੂੰ ਕਿਹਾ ਬਟੇ ਜੀ ਲਾ ਲਓ ਉਹਨਾਂ ਕੋਲ ਰਿਟਰਨ ਰਿਟਰਨ ਚ ਲੈਣਾ ਚਾਹੀਦਾ ਸੀ ਨਹੀਂ ਲਿੱਤਾ ਤੇ ਅੱਜ ਇਹ ਸਭ ਕੁਝ ਹੋ ਗਿਆ ਜੀ ਜਿੱਥੇ ਤੱਕਾ ਹੋਣਾ ਹੋ ਹੀ ਜਾਣਾ ਜੀ ਭਾਵੇਂ ਰਿਟਰਨ ਵੀ ਲਿੱਤਾ ਹੁੰਦਾ ਜੇ ਤੱਕਾ ਲਿਖਿਆ ਜੀ ਤੇ ਤੱਕਾ ਹੋ ਗਿਆ ਤੁਹਾਡੇ ਵੱਲੋਂ ਕੋਈ ਇਸ ਦੇ ਰਿਲੇਟਿਡ ਕੋਈ ਹੁਣ ਸੀਸੀਟੀਵੀ ਫੁਟੇਜ ਕੱਢਵਾਈ ਜਾਏਗੀ ਕਟਵਾਈ ਜਾਏਗੀ ਮੈਂ ਕੋਸ਼ਿਸ਼ ਪੂਰੀ ਕਰਾਂਗਾ ਮੈਨੂੰ ਨਹੀਂ ਲੱਗਦਾ ਕਿ ਜਿਹੜੇ ਅਫਸਰਾਂ ਦੇ ਜਿਨ੍ਹਾਂ ਨੇ ਮੈਨੂੰ ਹੱਥ ਪਾਇਆ ਉਹ ਕਟਵਾਉਂਦੀ ਮਤਲਬ ਉਹਨਾਂ ਦੀ ਇੰਨੀ ਤਨਖਾਹਾਂ ਹੈ ਮੇਰੇ ਕੋਲ ਜ਼ੀਰੋ ਹੈ ਜੀ ਮੈਂ ਰੋਡ ਤੇ ਖੜਾ ਮੇਰੇ ਕੋ ਕੀ ਹੋਏਗਾ ਤੁਸੀਂ ਆਪੇ ਸੋਚ ਲਓਗੇ ਅੱਖ ਕੇ ਮੈਂ ਇੱਥੇ ਆਇਆ ਜੀ ਬੜਾ ਮੁਸ਼ਕਿਲ ਪ੍ਰੈਸ ਕਾਨਫਰੰਸ ਕਲੱਬ ਆਇਆ ਤੁਹਾਡੇ ਕੋ ਉਮੀਦ ਲੈ ਕੇ ਤੇ ਮੇਰੇ ਕੋ ਕੋਈ ਪ੍ਰੂਫ ਵੀ ਨਹੀਂ ਹੈ ਮੈਨੂੰ ਉਹਨਾਂ ਨੇ ਕੁੱਟਿਆ ਮਾਰਿਆ ਮੈਂ ਪ੍ਰੂਫ ਕਿੱਦਾਂ ਦੇ ਸਕਦਾ ਜੀ ਦੱਸੋ ਕਿ ਮੇਰੀ ਜਗ੍ਹਾ ਕੋਈ ਵੀ ਹੋ ਗੋਗੇ ਕੋਈ ਪ੍ਰੂਫ ਨਹੀਂ ਦੇ ਸਕਦਾ ਜੀ ਪਲਸ ਨੇ ਲਿਜਾ ਕੇ ਤੇ ਪਿਆਰ ਤਾਂ ਮੈਨੂੰ ਕਰਨਾ ਨਹੀਂ ਜੀ ਮੇਰੀ ਮੈਨੂੰ ਪਤਾ ਮੇਰੇ ਨਾਲ ਕੀ ਹੋਇਆ ਜਾਂ ਮੇਰਾ ਮਹਾਰਾਜ ਜਾਣਦਾ ਠੀਕ ਹੈ ਭਜੀ ਵੀਰ ਤੁਸੀਂ ਅੱਜ ਤੁਸੀਂ ਪ੍ਰੈਸ ਕਨਫਰੰਸ ਦੇ ਵਿੱਚ ਪ੍ਰੈਸ ਕਾਨਫਰੰਸ ਕਰਨ ਆਏ ਹੋ ਕੀ ਮਾਮਲਾ ਪਤਲਾ ਹੈ ਅਮਲਾ ਜੀ ਸਾਰਿਆਂ ਨੂੰ ਤੁਹਾਨੂੰ ਪਤਾ ਹੀ ਜੀ ਛੋਟਾ ਜਿਹਾ ਨਾ ਟੌਂਠੀ ਦਾ ਕਾਰਟ ਲਾਉਂਦੇ ਜੀ ਤੇ ਕਿਪਰਸੋ ਮੇਰ ਕੋ ਕਪਿਲ ਸ਼ਰਮਾ ਜੀ ਆਏ ਸੀ ਵਿਦ ਫੈਮਿਲੀ ਸ਼ਰਮਾ ਜੀ ਕਪਿਲ ਸ਼ਰਮਾ ਜੀ ਹੋ ਕੇ ਕਿ ਸ਼ਾਇਦ ਕਿਸੇ ਨੂੰ ਪਚਿਆ ਨਹੀਂ ਕਿ ਇਹਦੇ ਕੋ ਛੋਟੇ ਪਰਾਉਂਠਾ ਹਸ਼ਤਾਲ ਲਾਉਣ ਵਾਲੇ ਕੋ ਕਪਿਲ ਸ਼ਰਮਾ ਜੀ ਆ ਗਏ ਹਾਂ ਜੀ ਤੇ ਅਗਲੇ ਦਿਨ ਹੀ ਮੇਰ ਕੋ ਐਸ ਐਚਓ ਨੇ 12:30 ਵਜੇ ਮੇਰੇ ਤੇ ਕੇਸ ਕਰਤਾ ਦਰਜ ਕੇ ਕੇਸ ਦਰਜ ਕਰਨ ਤੋਂ ਬਾਅਦ ਮੇਰੇ ਤੇ ਉਹ ਉਹਨਾਂ ਨੇ ਤਸ਼ੱਦਦ ਕੀਤਾ ਮੈਨੂੰ ਮਾਰਕੁੱਟ ਕੀਤਾ ਧਮਕੀ ਦਿੱਤੀ ਮੈਨੂੰ ਹਾਂਜੀ ਫਿਰ ਤੇ ਮਤਲਬ ਮੈਨੂੰ ਬੰਦ ਨੂੰ ਵਿੱਚ ਉਹਨਾਂ ਨੇ ਬਹੁਤ ਅਕਸਰਾਂ ਨੇ ਕੁੱਟਿਆ ਜੀ ਜਿਹੜੇ 6 ਨੰਬਰ ਤੇ